ਦੇਖੋ ਜੀ ਅੱਜ ਅਸੀਂ ਪੂਰੇ ਬਟਾਲਾ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਨਾਕਾਬੰਦੀ ਕੀਤੀ ਹੈ ਉਹਦੇ ਵਿੱਚ ਸਾਡੇ ਕੈਸਰੀ ਸਾਹਿਬਾਨ ਤੇ 8 ਡੀਐਸਪੀ ਸਾਹਿਬਾਨ ਤੇ ਸਾਰੇ ਐਸਐਚਯੂ ਸਾਹਿਬਾਨ ਦੇ ਨਾਲ 200 ਦੀ ਫੋਰਸ ਨੇ ਪੂਰੇ ਜ਼ਿਲ੍ਹੇ ਦੇ ਵਿੱਚ ਨਾਕਾਬੰਦੀ ਕੀਤੀ ਹੈ ਤੁਸੀਂ ਆਪ ਦੇਖ ਰਹੇ ਹੋ ਕਿ ਸ਼ਹਿਰ ਦੇ ਵਿੱਚ ਵੀ 8 ਪੁਆਇੰਟ ਦੇ ਉੱਤੇ ਜਿਹੜਾ ਹੈਗਾ ਅਸੀਂ ਨਾਕਾ ਲਗਾਇਆ ਹੋਇਆ ਤੇ ਮੈਂ ਆਪ ਵੀ ਹੁਣ ਚੈੱਕ ਕੀਤਾ ਸੀ ਕਾਫੀ ਚੈਕਿੰਗ ਹੋ ਰਹੀ ਹੈ ਤੇ ਦੂਸਰਾ ਹੈ ਅਸੀਂ ਪੀਸੀਆਰ ਵੀ ਐਕਟਿਵ ਕੀਤੀ ਹੈਗੀ ਹੈ ਇਹ ਰਾਤ ਨੂੰ ਤਾਂ ਪਹਿਲਾਂ ਹੀ ਪੀਸੀਆਰ ਚੱਲਦੀ ਸੀ ਤੇ ਹੁਣ ਸ਼ਾਮ ਦੇ ਟਾਈਮ ਵੀ ਜਿਹੜੇ ਸ਼ਹਿਰ ਦੇ ਮੇਨ ਚੌਂਕ ਹੈਗੇ ਆ ਤੇ ਉਹਨਾਂ ਦੇ ਉੱਤੇ ਪੀਸੀ ਲੱਗਦਾ ਜਿਹੜੇ ਜਿਹੜੇ ਲੋਕ ਸਮਾਜ ਸਮੂਹ ਦੇ ਅਨਸਾਰਾ ਉਹਨਾਂ ਤੇ ਇਸ ਨਾਕਾਬੰਦੀ ਦਾ ਇਸ ਪੀਸੀਆਰ ਦਾ ਕੀ ਅਸਰ ਅੰਸਰਾਏ ਦੇਖੋ ਜੀ ਜਿਹੜੀ ਅਸੀਂ ਇਹ ਪੁਲਿਸ ਦੀ ਪ੍ਰੈਜੈਂਸ ਵਧਾਈ ਹੈ ਕਿ ਇਹ ਬਿਲਕੁਲ ਇਹਦਾ ਅਸਰ ਹੋਏਗਾ ਮੈਂ ਦੱਸਣਾ ਚਾਹੁੰਦਾ ਕਿ ਪਿਛਲੇ 10 ਦਿਨ ਦੇ ਵਿੱਚ ਹੀ ਸਾਨੂੰ ਜਿਹੜੇ ਦੋ ਇਲੀਗਲ ਵੈਪਨ ਹੈ ਉਹ ਰੂਟੀਨ ਚੈਕਿੰਗ ਦੇ ਵਿੱਚ ਹੀ ਰਿਕਵਰ ਹੋਏ ਹੈ ਤੇ ਕੁਝ ਸਾਨੂੰ ਐਨਡੀਪੀਐਸ ਦੀ ਵੀ ਬਰਾਮਦਗੀ ਹੋਈ ਹੈ ਕਿ ਇਹ ਬਿਲਕੁਲ ਰੂਟੀਨ ਚੈਕਿੰਗ ਦੇ ਵਿੱਚ ਤੇ ਜਿਹੜਾ ਇਹਦਾ ਬਿਲਕੁਲ ਡਟਰ ਇਨਸਪੈਕਟ ਆਏਗਾ ਬਾਕੀ ਜਿਹੜੀ ਮੇਰੇ ਵੱਲੋਂ ਸਾਰੇ ਜੀਓ ਸਾਹਿਬਾਂ ਤੇ ਐਸਐਚਓ ਸਾਹਿਬਾਂ ਨੂੰ ਹਦਾਇਤਾਂ ਕਿ ਜਿਹੜੇ ਟੂ-ਵੀਲਰਸ ਘੁੰਮਦੇ ਫਿਰਦੇ ਆ ਜਿਨ੍ਹਾਂ ਨੇ ਕੋਈ ਨੰਬਰ ਨਹੀਂ ਲਾਏ ਹੋਏ ਜਾਂ ਇਹ ਬਿਨਾ ਨੰਬਰਾਂ ਤੋਂ ਘੁੰਮ ਰਹੇ ਆ ਕਿ ਆ ਜਾਗੀਰਾਂ ਕੋਲ ਕਾਗਜ਼ ਨਹੀਂ ਹੈਗੇ ਤਾਂ ਜਿਹੜੇ ਐ ਸਪੈਸ਼ਲੀ ਮੂਵ ਬਣ ਕੇ ਜਾਂਦੇ ਆ ਤਾਂ ਅਸੀਂ ਇਹਨਾਂ ਨੂੰ ਚੈੱਕਟਾ ਕਰੀਏ ਜਦੋਂ ਅਸੀਂ ਚੈੱਕ ਕਰਾਂਗੇ ਜੇ ਕੋਈ ਇਹਨਾਂ 'ਚ ਕਮੀ ਪਾਈ ਜਾਏਗੀ ਤਾਂ ਇਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ ਕੀ ਲੱਗਦਾ ਪਬਲਿਕ ਟੂਨ ਦੇ ਵਿੱਚ ਕੀ ਮੈਸੇਜ ਆਏਗਾ ਜਦੋਂ ਇਸ ਤਰੀਕੇ ਨਾਲ ਪੁਲਿਸ ਕੰਮ ਕਰੇਗੀ ਮਿਲੇਗੀ ਆਪਸ ਵਿੱਚ ਗੱਲਬਾਤ ਹੋਏਗੀ ਬਿਲਕੁਲ ਜੀ ਦੇਖੋ ਮੈਂ ਹੁਣ ਪਿੱਛੇ ਖੜਾ ਸੀਗਾ ਤਾਂ ਸਾਡੇ ਡੀਐਸਪੀ ਸਾਹਿਬਾਨ ਖੜੇ ਸੀ ਉਹ ਵੀ ਦੱਸ ਰਹੇ ਸੀ ਕਿ ਪਬ ਪਬਲਿਕ ਜਿਹੜਾ ਇਸ ਇਸ ਚੈਕਿੰਗ ਦੇ ਵਿੱਚ ਪੂਰਾ ਸਹਿਯੋਗ ਕਰ ਰਹੀ ਹੈ ਤੇ ਮੈਨੂੰ ਸਵੇਰੇ ਵੀ ਜਦੋਂ ਪਬਲਿਕ ਰੂਟੀਨ ਦੇ ਵਿੱਚ ਮਿਲਣ ਆਂਦੀ ਹੈਗੀ ਹੈ ਤਾਂ ਉਹਨਾਂ ਨੇ ਜਿਹੜੀ ਇਸ ਦੀ ਬੜੀ ਛਲਾਕਾ ਕੀਤੀ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਚੈਕਿੰਗ ਉਹ ਡੇਲੀ ਹੋਣੀ ਚਾਹੀਦੀ ਹੈ ਜੀ ਸਰ ਪੁਲਿਸ ਇਸ ਕਮਿਊਨਿਟੀਿੰਗ ਪੁਲਿਸ ਸ਼ਾਇਦ ਬਹੁਤ ਇੰਪੋਰਟੈਂਟ ਹੋਵੇ ਪਬਲਿਕ ਦਾ ਸਹਿਯੋਗ ਹਰ ਇੱਕ ਕਮਿਊਨਿਟੀ ਸ਼ਹਿਰ ਬਣਾਉਣਾ ਹੈ ਇੱਕ ਮੈਸੇਜ ਕਿਸੇ ਜਦੋਂ ਦਾ ਵੀ ਕੋਈ ਬਿਲਕੁਲ ਜੀ ਕਮਿਊਨਿਟੀ ਪੁਲਿਸਿੰਗ ਦਾ ਤੇ ਹੈਗਾ ਕਿ ਜੇ ਕੋਈ ਵਲੰਟੀਅਰਸ ਹੈਗਾ ਅਸੀਂ ਅਜੇ ਇਹ ਕੰਮ ਸਟਾਰਟ ਕੀਤਾ ਹੈ ਇਹ ਸਾਨੂੰ ਲੋਕਾਂ ਦੇ ਸਹਿਯੋਗ ਦੇ ਵਿੱਚ ਲੋੜ ਪੈਗੀ ਕੋਈ ਟ੍ਰੈਫਿਕ ਨੂੰ ਮੈਨੇਜ ਕਰਨ ਦੇ ਵਿੱਚ ਜਾਂ ਹੋਰ ਦੇ ਅਸੀਂ ਉਹਨਾਂ ਦਾ ਵੀ ਸਹਿਯੋਗ ਲਵਾਂਗੇ